ਇਹਨੂੰ ਕਹਿੰਦੇ ਨੇ ਸੋਨਾਲੀਕਾ ਨੈਰੋ। ਇਹਦਾ ਸਾਈਜ਼ ਛੋਟਾ ਹੁੰਦਾ, ਬਾਗਾਂ ਵਾਸਤੇ, ਜਿਵੇਂ ਲੋਕ ਛੋਟੇ ਟਰੈਕਟਰ ਲੈਂਦੇ ਨੇ।
ਠੀਕ ਹੈ, ਠੀਕ ਹੈ ਜੀ।
ਇਹ ਵੱਡਾ ਟਰੈਕਟਰ ਹੈ, ਫੁੱਲ ਏਸੀ ਹੈ, ਹੀਟਰ ਹੈ, ਸਾਰਾ ਕੁਝ ਹੈ।
ਇਹ ਬਾਈ ਜੀ ਕਿੰਨੇ ਐਚਪੀ ਦੇ ਵਿੱਚ ਹੈ ਜੀ?
ਇਹ 60 ਐਚਪੀ ਦਾ ਵੀ ਹੁੰਦਾ, 50 ਦਾ ਵੀ ਹੈ, 70 ਦਾ ਵੀ ਹੁੰਦਾ। 2023 ਮਾਡਲ ਹੈ।
ਇਹ 23 ਮਾਡਲ ਹੈ ਜੀ।
ਹਾਂਜੀ, CRD ਦੇ ਵਿੱਚ 54.5 4 ਵੀਲ ਹੁਣੇ ਲਿਆਂਦੀ ਹੈ। ਇੱਕ ਪਹਿਲਾਂ ਦਿਖਾਇਆ ਸੀ ਤੁਹਾਨੂੰ ਵੀਡੀਓ 'ਚ, ਸੇਲ ਹੋ ਗਿਆ, ਇਹ ਦੂਜਾ ਲਿਆਂਦਾ।
ਠੀਕ ਹੈ, ਠੀਕ ਹੈ ਜੀ।
ਦੇਖੋ ਜੀ, ਇਹਦੇ ਅਸੀਂ 10.5 ਡਿਮਾਂਡ ਕਰਦੇ ਹਾਂ।
ਠੀਕ ਹੈ ਜੀ।
ਬਾਕੀ ਰੇਟ ਕੋਈ ਨਹੀਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਭਰਾ, ਕਰ ਲਾਂਗੇ।
2635 ਜਿਹੜਾ ਮੈਸੀ ਦਾ 75 ਐਚਪੀ ਦੇ ਵਿੱਚ ਆਉਂਦਾ ਏ, ਉਹ ਆ ਇਹ, ਕਿਉਂਕਿ ਸਿੰਪਲ ਦੇ ਵਿੱਚ 4x4 ਨਹੀਂ ਹੈਗਾ, ਤਾਂ ਕਰਕੇ।
Punjab number, first owner.
Punjab number, first owner ਹੈ ਜੀ।
ਹਾਂਜੀ, ਹਾਂਜੀ।
ਇੱਕ ਵਾਰ ਇਹਦੇ ਪਰ ਬਣਾ ਦੇ ਵੀ ਏਸੀ ਕੈਬਨ ਦੇ ਵਿੱਚ ਆ।
ਇਹ ਵੀ ਮਾਈਕੋ ਪੰਪ ਵਾਲਾ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, 2022 10ਵਾਂ ਮਹੀਨਾ ਜਦ ਇਹ ਬੰਦ ਹੋਇਆ। ਇਹ 2017 ਮਾਡਲ ਹੈ।
ਠੀਕ ਹੈ ਜੀ।
ਪੰਜਾਬ ਨੰਬਰ ਹੈ। ਸਾਰਾ ਟਰੈਕਟਰ ਓਰੀਜਨਲ ਹੈ ਜੀ, ਟਾਇਰ ਵੀ ਨਾਲ ਦੇ ਆ ਟਰੈਕਟਰ ਦੇ ਹਲੇ।
ਟਾਇਰ ਵੀ ਨਾਲ ਦੇ।
2200 ਘੰਟੇ ਟਰੈਕਟਰ ਚੱਲਿਆ ਜੀ।
2200 ਘੰਟੇ ਚੱਲਿਆ ਹੋਇਆ।
ਬਸ ਇਹ ਧੋਣ ਧੂਣ ਵਾਲਾ ਹੀ ਖੜਾ ਹਲੇ। ਇਹ ਕੰਪਨੀ ਦੇ ਡੈਮੋ ਟਰੈਕਟਰ ਨੇ, ਇਹ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ। 90, 75, 0 ਮੀਟਰ ਸਾਰੇ ਹੈਗੇ।
ਇਹ ਬੜੇ ਝੋਟੇ ਨੇ, 90 90 ਪਾਵਰ ਦੇ, 75 ਪਾਵਰ ਦੇ।
ਇਹ ਅਗਲੀ ਵੀਡੀਓ ਤੁਹਾਨੂੰ ਰੈਡੀ ਕਰਕੇ ਦਿਖਾਵਾਂਗੇ ਜੀ, ਹਾਲੇ ਸਟਾਰਟ ਕਰੇ ਨਹੀਂ ਅਸੀਂ।
ਇਹ ਰੈਡੀ ਹੋ ਗਏ, ਆਪਾਂ ਇੱਕ ਲਾਈਨ ਦੇ ਵਿੱਚ ਲਾ ਕੇ ਇਹਨਾਂ ਨੂੰ। ਕਾਫੀ ਟਰੈਕਟਰ ਨੇ ਵੀਰ ਉਹਨਾਂ ਕੋਲ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਨਗੀਨੇ। ਇੱਕ ਤੋਂ ਬਾਅਦ ਇੱਕ ਟਰੈਕਟਰ ਖੜੇ ਨੇ, ਏਸੀ ਕੈਬਨ ਵੀ ਨੇ, 4x4 ਦੇ ਵਿੱਚ ਬੜੀ ਪਾਵਰ ਦੇ ਟਰੈਕਟਰ ਨੇ ਆਪਣੇ ਕੋਲ। ਵੈਸੇ ਬਾਈ ਉਹਨਾਂ ਕੋਲ 90 ਤੇ 75 ਪਾਵਰ ਦੇ ਵੀ ਆ ਗਏ ਨੇ ਟਰੈਕਟਰ ਨਵੇਂ। ਉਹ ਥੋੜੇ ਟਰੈਕਟਰ ਤਿਆਰ ਹੋ ਰਹੇ ਨੇ, ਅਗਲੇ ਹਫ਼ਤੇ ਦੀ ਵੀਡੀਓ ਆ ਜਾਣੀ ਹੈ। ਸਭ ਤੋਂ ਪਹਿਲਾਂ ਟਰੈਕਟਰ ਇੱਧਰ ਦੀ ਟਰੈਕਟਰ ਦਿਖਾ ਦੇ, ਫਿਰ ਆਪਾਂ ਬਾਈ ਜੀ ਨੂੰ ਬੁਲਾਉਣੇ ਤੇ ਆਪਾਂ ਕਰਦੇ ਆ ਬਾਈ ਦਾ ਸਵਾਗਤ ਵੀਡੀਓ ਦੇ ਵਿੱਚ। 5405 4x4। ਬਾਈ, ਸਵਾਗਤ ਤੁਹਾਡਾ ਜੀ ਆਪਣੇ ਚੈਨਲ ਤੇ ਜੀ।
ਸਤਿ ਸ੍ਰੀ ਅਕਾਲ ਜੀ, ਫੇਰ ਇੱਕ ਵਾਰ ਸਵਾਗਤ ਹੈ ਜੀ ਕੁੱਕੂ ਟਰੈਕਟਰ ਤੇ। ਸਾਡੀ ਫਰਮ ਦਾ ਨਾਮ ਹੈਗਾ ਜੀ kuku tractor, tractor market Patiala, bus stand ਤੋਂ 1 ਕਿਲੋਮੀਟਰ ਮਾਰਗ ਮੰਡੀ ਲੱਗਦੀ ਹੈ ਟਰੈਕਟਰਾਂ ਦੀ, ਸਾਡੀ ਉੱਥੇ ਦੁਕਾਨ ਹੈ। ਬਾਕੀ ਜਾਣਕਾਰੀ ਤੁਹਾਨੂੰ ਦਿੰਦੇ ਆ ਅੱਜ। ਆ ਇਹਦੇ ਬਾਰੇ ਬਣਾਓ ਪਹਿਲਾਂ ਅੱਜ ਥੋੜੀ ਜਿਹੀ ਵੀਡੀਓ, ਮੇਰੇ ਜਾਣ ਲੱਗਿਆ ਟਰੈਕਟਰ।
ਫਿਰ ਇਹਨੇ ਜਾਣਾ ਹੈ ਬਾਈ।
ਇਹ ਕਿਸੇ ਨੂੰ, ਇਹਨੂੰ ਕਹਿੰਦੇ ਨੇ ਸੋਨਾਲੀਕਾ ਨੈਰੋ। ਇਹਦਾ ਸਾਈਜ਼ ਛੋਟਾ ਹੁੰਦਾ, ਬਾਗਾਂ ਵਾਸਤੇ, ਜਿਵੇਂ ਲੋਕ ਛੋਟੇ ਟਰੈਕਟਰ ਲੈਂਦੇ ਨੇ।
ਠੀਕ ਹੈ, ਠੀਕ ਹੈ ਜੀ।
ਇਹ ਵੱਡਾ ਟਰੈਕਟਰ ਹੈ, ਫੁੱਲ ਏਸੀ ਹੈ, ਹੀਟਰ ਹੈ, ਸਾਰਾ ਕੁਝ ਹੈ।
ਇਹ ਬਾਈ ਜੀ ਕਿੰਨੇ ਐਚਪੀ ਦੇ ਵਿੱਚ ਹੈ ਜੀ?
ਇਹ 60 ਐਚਪੀ ਦਾ ਵੀ ਹੁੰਦਾ, 50 ਦਾ ਵੀ ਹੈ, 70 ਦਾ ਵੀ ਹੁੰਦਾ ਹੈ।
ਠੀਕ ਹੈ ਜੀ।
ਹਾਂ, ਇਹ 60 ਵਾਲਾ ਜੀ।
ਇਹ 60 ਐਚਪੀ ਵਾਲਾ ਮਾਡਲ ਹੈ ਜੀ।
ਇਹਦਾ ਸਾਈਜ਼ ਦੇਖੋ, ਟਾਇਰਾਂ ਦਾ ਸਾਈਜ਼ ਵੀ ਛੋਟਾ ਇਹਦਾ। ਇਹ ਬਣੇ ਹੀ ਬਾਗਾਂ ਵਾਸਤੇ ਨੈਰੋ, ਜਿਹੜੇ ਸਾਰੇ ਕੰਮ ਕਰੀ ਚੱਲੇ।
ਠੀਕ। ਇਹ ਲਿੰਕਾਂ ਲੁੰਕਾਂ ਦੇ ਪੈਸੇ ਦੇ ਆਉਂਦੇ
ਇਹ ਐਕਸਪੋਰਟ ਹੁੰਦਾ ਨਾ, ਇਹਦੇ 'ਚ ਦੂਜੇ ਲੱਪੇ ਪੈਂਦੇ ਨੇ।
ਠੀਕ ਹੈ, ਠੀਕ ਹੈ ਜੀ।
Company fitted cabin, company fitted AC, heater, ਸਾਰਾ ਕੁਝ ਹੈ।
ਬਾਈ ਟਾਇਰ ਸਾਈਜ਼ ਵੀ ਉਹਨਾਂ ਸਪੈਸ਼ਲ ਇਹਨਾਂ ਦਾ ਕੋਈ ਬਾਹਰ ਲਈ।
ਹਾਂਜੀ, ਇਹ ਬਾਗਾਂ ਵਾਸਤੇ ਆ ਬਸ, ਜਿਹੜੇ ਲੋਕ ਛੋਟੇ ਦੀ ਵੱਡੀ ਪਾਵਰ ਕਹਿੰਦੇ ਨੇ ਵੀ ਵੱਡੀ ਪਾਵਰ 'ਚ ਮਿਲ ਜੇ, ਉਹਦੇ ਵਾਸਤੇ ਆ।
ਇਹ ਤਾਂ ਉਹਨਾਂ ਦਾ ਵੀ ਉੱਪਰ ਦਾ ਦੂਸਰਾ ਟੱਚ ਹੋਣਾ ਨਾ ਜੀ।
ਬਾਕੀ ਸੋਨਾਲੀਕਾ ਦੇ ਸਾਰੇ ਮਾਡਲ ਮਿਲ ਜਾਣਗੇ। ਸੋਨਾਲੀਕਾ 90 ਵੀ ਖੜੇ ਨੇ ਸਾਡੇ ਤੋਂ, 75 ਵੀ ਖੜੇ ਨੇ, 50 ਵੀ ਖੜੇ ਨੇ, 4x4 ਜੇ ਛੋਟਾ ਵੱਡਾ ਜਿਹੜਾ ਚਾਹੀਦਾ ਸਾਰਾ ਸਟਾਕ ਆਇਆ ਪਿਆ। ਹਾਲੇ ਲਿਆਂਦਾ ਹੀ ਆ, ਰੈਡੀ ਕਰਨਾ ਏ ਧੋਣ ਵਾਲਾ ਟਰੈਕਟਰ।
ਠੀਕ ਹੈ, ਠੀਕ ਹੈ ਜੀ।
ਬਾਕੀ ਆਹ ਟਰੈਕਟਰ ਲਿਆਂਦਾ ਜੀ ਹੁਣੇ ਆਇਆ, 2023 ਮਾਡਲ ਹੈ।
ਇਹ 23 ਮਾਡਲ ਆ ਜੀ।
ਹਾਂਜੀ, CRD ਦੇ ਵਿੱਚ 54.5 4 ਵੀਲ ਹੁਣੇ ਲਿਆਂਦਾ ਹੀ ਆ।
ਠੀਕ,
ਇੱਕ ਪਹਿਲਾਂ ਦਿਖਾਇਆ ਸੀ ਤੁਹਾਨੂੰ ਵੀਡੀਓ 'ਚੋਂ, ਸੇਲ ਹੋ ਗਿਆ, ਇਹ ਦੂਜਾ ਲਿਆਂਦਾ।
ਉਹ ਸੇਲ ਹੋ ਗਿਆ ਜੀ। ਠੀਕ ਹੈ, ਠੀਕ ਹੈ ਜੀ।
ਟਰੈਕਟਰ ਨਵੀਂ ਆ ਜੀ, ਪੰਨੀਆਂ ਪੁੰਨੀਆਂ ਸਾਰੀਆਂ ਲੱਗੀਆਂ ਨੇ ਹਲੇ। ਆ ਦੇਖੋ, ਫਸਟ ਓਨਰ ਹੈ, ਲੋਨ ਅਸੀਂ ਭਰਤਾ, ਲੋਨ ਕਲੀਅਰ ਹੈ। ਕਿਸੇ ਭਰਾ ਨੇ ਦੁਬਾਰਾ ਲੋਨ ਕਰਾਉਣਾ ਹੋਏਗਾ ਤਾਂ ਉਹਦਾ ਵੀ ਹੋ ਜਾਊਗਾ।
ਬਾਕੀ ਟਾਇਰ ਟੂਰ ਸੋਹਣੇ ਪਏ ਨੇ ਨਾ ਜੀ।
ਹਾਂਜੀ,
ਹੁਣ ਇਹ ਕਿੰਨੇ ਪਰਸੈਂਟ? 90% ਟਾਇਰ ਪਏ ਨੇ ਨਾ ਜੀ।
ਟਰੈਕਟਰ ਹੀ ਨਵਾਂ ਜੀ ਇਹ ਹੁਣ ਤਾਂ ਨਿਕਲੇ ਨੇ, ਹਲੇ ਸਾਲ ਹੋਇਆ ਇਹਨੂੰ।
ਠੀਕ। ਇਹ ਕਿੰਨੇ ਦਾ ਬਣ ਜੂਗਾ ਜੀ ਟਰੈਕਟਰ ਜੀ ਇਹ?
ਇਹ ਬਸ ਦੇਣ ਵਾਲੀ ਗੱਲ ਹੀ ਕਰ ਲੈਂਦੇ ਜੀ, 11,75,000 ਦਾ।
1175 ਦੇਣਾ ਜੀ।
ਹਾਂਜੀ, ਮੰਗਣ ਨੂੰ ਛੱਡੋ, ਮੰਗਣ ਨੂੰ ਜਿੰਨੇ ਮਰਜ਼ੀ ਮੰਗੀ ਜਾਓ।
ਠੀਕ ਹੈ। ਤੇ ਇਹ ਕਿੰਨੇ ਦਾ ਬਣਦਾ ਜੀ?
ਇਹਦਾ ਰੇਟ ਹਾਲੇ ਇਹ ਕਈ ਟਰੈਕਟਰ ਨਹੀਂ, ਇੱਕ ਨਹੀਂ ਹੈ। ਇਹਦਾ ਰੇਟ ਅਸੀਂ ਜੇ ਕੋਈ ਕਸਟਮਰ ਆਏਗਾ ਮਾਡਲ ਦੇ ਹਿਸਾਬ ਨਾਲ, ਜਿਵੇਂ ਇਹਦੇ ਨਾਲ ਦੇ ਵੀ ਚਾਰ ਖੜੇ ਨੇ, ਸੋਨਾਲੀਕਾ 90 ਦੇ ਨਾਲ ਦੇ 5-7 ਖੜੇ ਨੇ, ਸੋਨਾਲੀਕਾ 75 ਖੜੇ ਨੇ, ਜੋ ਜੀ ਕੰਡੀਸ਼ਨ ਹੋ ਜਾਂ ਰੇਟ।
ਠੀਕ ਹੈ ਜੀ। ਇਹਨਾਂ
0 ਮੀਟਰ ਚਾਹੀਦਾ ਉਹ ਵੀ ਮਿਲ ਜਾਣਗੇ ਸਾਡੇ ਕੋਲ।
ਦੇ ਆਪਾਂ ਅਗਲੇ ਹਫਤੇ ਵੀਡੀਓ ਕਰਾਂਗੇ ਇਕੱਠੇ ਕਰਕੇ ਇੱਕ ਜਗ੍ਹਾ ਰੈਡੀ ਹੋ ਜਾਣ ਇਹ ਥੋੜੇ ਧੋਣ ਧੂਣ ਵਾਲੇ ਨੇ, ਰੈਡੀ ਕਰਕੇ ਫਿਰ ਕਰਾਂਗੇ ਵੀਡੀਓ।
ਹਾਂ ਹਾਂ, ਹਾਂਜੀ, ਆ ਲਿਆਂਦਾ ਜੀ ਇੱਕ 655
655।
ਮਾਈਕੋ ਪੰਪ ਵਾਲਾ, ਬ੍ਰੈਂਡ ਨਿਊ ਟਰੈਕਟਰ ਹੈ, 90% ਪਿਆ ਸਾਰਾ ਹੀ, ਪੰਜਾਬ ਨੰਬਰ, ਫਸਟ ਓਨਰ।
ਇਹ ਤਾਂ ਵੈਸੇ ਸੋਹਣਾ ਹੀ ਬੜਾ ਜੀ ਟਰੈਕਟਰ ਦੇਖਣ ਨੂੰ, ਇਹ ਐਂ ਲੱਗਦਾ ਜਿਵੇਂ 0 ਮੀਟਰ ਵਾਂਗ ਕੰਡੀਸ਼ਨ ਪਈ ਹੈ ਟਰੈਕਟਰ ਦੀ।
ਟਰੈਕਟਰ ਹੀ ਨਵਾਂ ਜੀ, ਮਾਈਕੋ ਪੰਪ ਵਾਲਾ, PB number ਹੈ, ਸਿੰਪਲ ਟਰੈਕਟਰ ਹੈ ਜੀ। ਜੇ ਕਿਸੇ ਭਰਾ ਨੇ ਲੈਣਾ ਹੈ 2 ਵੀਲ ਦੇ ਵਿੱਚ ਤਾਂ ਸਾਡੇ ਤੋਂ ਇਹ ਵੀ ਅਵੇਲੇਬਲ ਹੈ। 4 ਵੀਲ ਚਾਹੀਦਾ ਮਾਈਕੋ ਪੰਪ ਵਾਲਾ, ਉਹ ਵੀ ਅਵੇਲੇਬਲ ਹੈ।
ਠੀਕ ਹੈ, ਠੀਕ ਹੈ ਜੀ। ਇਹ ਕਿੰਨੇ ਮਾਡਲ ਹੈ ਟਰੈਕਟਰ ਜੀ?
ਇਹ 21 ਮਾਡਲ ਦੀ ਜਾਂ ਬੰਦ ਹੋਏ ਨੇ ਬਸ।
21 ਮਾਡਲ। ਠੀਕ ਹੈ, ਠੀਕ ਹੈ ਜੀ। ਕੰਡੀਸ਼ਨ ਚੈੱਕ ਕਰਾ ਕਰਦੀ ਵੀ ਟਰੈਕਟਰ ਦੀ।
ਪਿੱਛੋਂ ਵੀ ਭਰਾਵਾਂ ਨੂੰ ਦਿਖਾ ਦਿਓ ਇੱਕ ਵਾਰ, ਟਾਇਰ ਟੂਰ ਸਭ ਦਿਖਾ ਦਿਓ। ਨਵਾਂ ਟਰੈਕਟਰ ਜੀ ਬਿਲਕੁਲ। ਜੇ ਇਹਦੇ 'ਚ ਵੱਡੀ HP ਚਾਹੀਦੀ ਹੈ 4x4 'ਚ 755 ਖੜਾ ਹੈ, ਨਹੀਂ ਤਾਂ 655 ਖੜਾ ਹੈ। ਦੋਨੇ ਮਾਈਕੋ ਪੰਪ ਵਾਲੇ ਨੇ, ਸਿੰਪਲ ਨੇ ਦੋਨੇ।
ਠੀਕ ਹੈ, ਠੀਕ ਹੈ ਜੀ।
ਇਹ ਵੀ ਟਰੈਕਟਰ, ਇਹ ਟਰੈਕਟਰ 700 ਘੰਟੇ ਚੱਲਿਆ ਹੈ, 2021 ਮਾਡਲ ਹੈ ਇਹ ਵੀ। ਇਹ ਵੀ ਜਦ ਬੰਦ ਹੋਏ ਸੀ, ਆਖਰੀ ਆਖਰੀ ਮਾਡਲ ਨੇ, ਮਾਈਕੋ ਪੰਪ ਵਾਲੇ ਨੇ, ਪੰਜਾਬ ਨੰਬਰ, ਫਸਟ ਓਨਰ। ਇਹ ਵੀ ਟਰੈਕਟਰ ਦਿਖਾ ਦਿਓ ਇੱਕ ਵਾਰ।
ਇਹ ਪਹਿਲਾਂ ਵਾਲਾ 755 ਸੇਲ ਹੋ ਗਿਆ, ਨਵਾਂ ਆਇਆ ਹੈ ਨਾ ਜੀ।
ਇਹ ਹੋਰ ਆਇਆ ਜੀ, ਹਾਂਜੀ।
ਠੀਕ ਹੈ, ਠੀਕ ਹੈ ਜੀ।
ਇਹ 2000, ਇਹ ਵੀ 21 ਹੈ।
ਠੀਕ ਹੈ ਜੀ।
ਇਹਦਾ ਮੈਂ ਕਨਫਰਮ ਕਰਦਾ ਜੀ, ਦੂਆ ਭਰਾ ਲਿਆ। 21 ਮਾਡਲ ਹੈ ਵੀ, ਸਾਦੇ ਪੰਪ ਵਾਲਾ, ਮਾਈਕੋ ਵਾਲਾ।
ਇਹਦੀ ਛਤਰੀ ਹੈਗੀ, ਮਿਲੂਗੀ ਆਪਾਂ ਨੂੰ, ਬੰਦਿਆਂ ਨੇ ਖੋਲੀ ਵੀ ਸੀ ਉੱਪਰੋਂ ਦੀ।
ਉਹਦੀ ਦਿਖਾ ਦੇ ਚੰਗੀ ਤਰ੍ਹਾਂ ਇਹਦਾ।
ਸਾਰਾ ਸਮਾਨ ਜੋ ਕੰਪਨੀ ਵੱਲੋਂ ਆਉਂਦਾ ਮਿਲੂਗਾ ਆਪਾਂ ਨੂੰ।
ਇਹ ਕਿੰਨੇ ਕਿੰਨੇ ਦੇ ਬਣਦੇ ਜੀ ਤਿੰਨੇ ਟਰੈਕਟਰ ਜੀ?
ਦੇਖੋ ਜੀ, ਇਹਦੇ ਅਸੀਂ 10.5 ਡਿਮਾਂਡ ਕਰਦੇ ਹਾਂ।
ਠੀਕ ਹੈ ਜੀ।
ਬਾਕੀ ਰੇਟ ਕੋਈ ਨਹੀਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਭਰਾ ਕਰ ਲਾਂਗੇ। ਉਹਦੇ ਅਸੀਂ 10.25 ਕਹਿੰਦੇ ਆ, ਇਹਦੇ ਅਸੀਂ 8.90 ਕਹਿੰਦੇ ਆ।
ਠੀਕ ਹੈ ਜੀ, ਇਹ 890 ਜੀ।
ਜੇ ਸਿੰਪਲ ਲੈਣਾ ਹੈ। ਤਿੰਨੋਂ ਮਾਈਕੋ ਪੰਪ ਵਾਲੇ ਨੇ, ਲੋਕਲ ਟਰੈਕਟਰ ਨੇ ਤਿੰਨੇ। ਬਾਕੀ ਆਹ ਵੱਡੀ ਪਾਵਰ ਦੇ ਵਿੱਚ ਜੇ ਕਿਸੇ ਨੂੰ 2635 ਚਾਹੀਦਾ ਹੈ,
ਇਹ ਵੀਰੇ 75 HP ਵਾਲਾ ਨਾ ਜੀ?
75 HP ਦਾ 2635 ਮੈਸੀ, ਇਹ ਵੀ ਪੰਜਾਬ ਨੰਬਰ, ਫਸਟ ਓਨਰ।
ਇਹ ਟਰੈਕਟਰ ਵੀਰੇ 75 HP ਦਾ, ਕਿਤੇ ਦੇਖੋ ਕਿ ਤੁਸੀਂ ਕਹੀ ਜਾਓ ਵੀ ਖਾਣੀ ਛੋਟੇ ਜੀ ਪਾਵਰ ਦਾ ਟਰੈਕਟਰ ਆ। 2635 ਜਿਹੜਾ ਮੈਸੀ ਦਾ 75 HP ਦੇ ਵਿੱਚ ਆਉਂਦਾ ਏ, ਉਹ ਆ ਇਹ, ਕਿਉਂਕਿ ਸਿੰਪਲ ਦੇ ਵਿੱਚ 4x4 ਨਹੀਂ ਹੈਗਾ, ਤਾਂ ਕਰਕੇ ਦੇਖਣ ਨੂੰ ਪਰਲੇ ਪਾਸੇ ਨੂੰ ਦੇਖ ਲਾ, ਕਈ ਵਾਰ ਖੁੱਲਾ ਹੁੰਦਾ, ਉਹ ਉੱਪਰ ਨੂੰ ਜਾਇਆ ਘੁੰਮਿਆ।
ਨਾਲ ਦੇ ਟਾਇਰ ਹੈ ਜੀ ਟਰੈਕਟਰ ਦੇ। ਆ ਦੇਖੋ, ਹਲੇ ਪਰਚੀਆਂ ਵੀ ਲੱਗੀਆਂ ਨੇ ਟਰੈਕਟਰ ਦੇ, ਪਰਚੀਆਂ ਵੀ ਨਹੀਂ ਲੱਥੀਆਂ ਟਰੈਕਟਰ ਦੀਆਂ।
ਠੀਕ ਹੈ ਜੀ।
ਹਾਂ, Punjab number, first owner.
Punjab number ਆ, ਫਸਟ ਓਨਰ ਹੈ ਜੀ।
ਹਾਂਜੀ ਹਾਂਜੀ।
ਇਹ ਕਿੰਨਾ ਚੱਲਿਆ ਵੀ ਟਰੈਕਟਰ ਜੀ?
ਇਹ ਦੇਖਿਓ ਵਿੱਚ ਹੀ ਹੈ ਚਾਬੀ ਦੇ।
ਚੱਲਿਆ ਵੀ ਇਹਦਾ ਥੋੜਾ ਹੀ ਹੋਊਗਾ।
ਥੋੜੀ ਚੱਲਿਆ ਜੀ ਇਹ ਟਰੈਕਟਰ ਦਾ, ਨਵਾਂ ਹੀ ਪਿਆ।
ਖੁੱਲਦਾ ਦੇਖ ਦੇ ਵਿੱਚੇ ਚਾਬੀ ਇਹਦੇ, ਮਾੜਾ ਜਿਹਾ ਵਿੱਚੋਂ ਦਿਖਾ ਦੇ।
1305 ਘੰਟੇ ਚੱਲਿਆ ਜੀ। ਟਾਇਰ ਮੰਨ ਕੇ ਚੱਲੋ ਤੁਸੀਂ 80-85% ਟਾਇਰ ਨੇ, ਹਲੇ ਪਰਚੀਆਂ ਤੱਕ ਲੱਗੀਆਂ ਨੇ ਟਰੈਕਟਰ ਦੀਆਂ। ਨਵਾਂ ਟਰੈਕਟਰ ਹੈ ਬਿਲਕੁਲ, ਫੁੱਲ ਵਰਕਿੰਗ ਹੈ, ਏਸੀ ਪੂਰਾ ਕੰਮ ਹੈ।
ਫਿਰ
ਬਾਕੀ ਹਾਂਜੀ, ਬਾਕੀ ਆਹ ਦੇਖ ਲਓ, ਵੇਟ ਤੇ ਬੰਪਰ ਦੋਨੇ ਚੀਜ਼ਾਂ ਲੱਗੀਆਂ।
ਚੱਲਿਆ ਤਾਂ ਬੜਾ ਥੋੜਾ ਟਰੈਕਟਰ ਹੈ ਨਾ ਜੀ। ਫਰੰਟ ਤੇ ਵੇਟ ਵੀ ਲੱਗੇ ਹੋਣੇ ਨੇ, ਵੇਟ ਦਿਖਾ ਓਏ।
ਹਾਂਜੀ, ਵੇਟ ਬੰਪਰ ਦੋਨੇ ਚੀਜ਼ਾਂ ਲੱਗੀਆਂ।
ਆ ਦੇਖੋ ਮੂਹਰੇ ਵੇਟ ਲੱਗੇ ਹੋਏ ਨੇ ਬੰਪਰ ਦੇ ਥੱਲੇ।
ਪਿਛਲੇ ਰਿਮਾਂ ਨੂੰ ਵੀ ਡਬਲ ਡਬਲ ਵੇਟ ਨੇ।
ਠੀਕ ਹੈ, ਠੀਕ ਹੈ ਜੀ।
ਤੇ ਕਿਸੇ ਭਰਾ ਨੇ ਲੈਣਾ ਮੈਸੀ ਵੱਡੀ ਪਾਵਰ ਦਾ ਟੂ ਵੀਲ ਦੇ ਵਿੱਚ ਤਾਂ ਆਪਣੇ ਕੋਲ ਅਵੇਲੇਬਲ ਹੈ, ਆ ਕੇ ਲੈ ਕੇ ਜਾ ਸਕਦੇ ਹੋ ਤੁਸੀਂ।
ਇਹ ਕਿੰਨੇ ਦਾ ਬਣ ਜੂਗਾ ਜੀ?
ਇਹ 8.25 ਦੀ ਰੇਂਜ ਵਾਲਾ ਜੀ।
8.25 ਦੀ ਰੇਂਜ ਦੇ ਵਿੱਚ 75 HP AC cabin ਦੇ ਟਰੈਕਟਰ ਬਣ ਰਿਹਾ। ਤੁਸੀਂ ਦੇਖ ਸਕਦੇ ਹੋ, ਵੈਸੇ 75 HP ਦੇ ਵਿੱਚ 15-15 ਲੱਖ ਦੇ ਟਰੈਕਟਰ ਬਣਦੇ ਨੇ। ਤੁਹਾਡੇ ਲਈ ਇੱਕ ਤਰ੍ਹਾਂ ਦਾ ਲਾਟਰੀ ਸਿਸਟਮ ਹੀ ਖੜਾ ਉਰੇ।
ਬਾਕੀ 3630 ਆਏ ਪਏ ਨੇ ਆਪਣੇ ਕੋਲ ਨਵੇਂ ਬਿਲਕੁਲ, ਉਹ ਤੁਹਾਨੂੰ ਦਿਖਾਉਂਦੇ ਆ ਉਹ ਵੀ।
ਠੀਕ ਹੈ, ਠੀਕ ਹੈ ਜੀ।
ਬਾਕੀ ਆ ਪਿਛਲੀ ਵੀਡੀਓ ਦੇ ਵਿੱਚ ਸੋਨਾਲੀਕਾ 90 ਦਿਖਾਈ ਸੀਗਾ ਆਪਾਂ ਨੇ, ਜੇ ਚੱਲਿਆ ਹੋਇਆ ਲੈਣਾ ਆ ਵੀ ਖੜਾ ਹੈ।
ਉਹ ਇੱਕ ਵਾਰ ਇਹਦੇ ਪਰ ਬਣਾ ਦੇ ਵੀ ਏਸੀ ਕੈਬਨ ਦੇ ਵਿੱਚ ਆ।
ਇਹ ਵੀ ਮਾਈਕੋ ਪੰਪ ਵਾਲਾ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, 2022 10ਵਾਂ ਮਹੀਨਾ ਜਿਆਦਾ ਬੰਦ ਹੋਇਆ। ਬ੍ਰੈਂਡ ਨਿਊ ਟਰੈਕਟਰ ਹੈ ਜੀ ਬਿਲਕੁਲ, ਇਹ ਵੀ 90-95% ਟਾਇਰ ਨੇ ਟਰੈਕਟਰ ਦੇ, ਫਸਟ ਓਨਰ ਹੈ।
ਬਾਕੀ
ਹੁਣ ਵੀਰ ਜੀ ਐ ਜਿਹੜੇ ਇਹ ਟਰੈਕਟਰ ਨੇ ਨਾ ਜ਼ਿਮੀਦਾਰ ਵਾਲੇ, ਹੁਣ ਲੋਕ ਕਹਿੰਦੇ ਨੇ ਤੁਸੀਂ 56 30 ਹੋ ਗਿਆ, 56 20 ਹੋ ਗਿਆ, ਨਵੇਂ ਜਿੰਨੇ ਪੈਸੇ ਮੰਗ ਰਹੇ ਹੋ।
ਹਾਂਜੀ ਹਾਂਜੀ,
ਨਵੇਂ ਜਿੰਨੇ ਪੈਸੇ ਤਾਂ ਹੈ ਜੀ, ਇਹ ਟਰੈਕਟਰ ਦੀ ਡਿਮਾਂਡ ਹੈ ਇਸ ਟਾਈਮ।
ਡਿਮਾਂਡ ਆਈ, ਸਹੀ ਗੱਲ,
ਦੇਖੋ, ਅਸੀਂ ਖੁਦ ਦਾ ਨਵਾਂ ਕਢਾਇਆ ਨਹੀਂ, ਅਸੀਂ ਵੀ ਚੱਲੇ ਲੈਂਦੇ ਆ।
ਚੱਲੇ ਲੈਂਦੇ ਆ ਜੀ,
ਇਹ ਆਣੇ ਬੰਦ ਹੋ ਗਏ, ਇਹਨਾਂ ਦੀ ਡਿਮਾਂਡ ਵੱਧ ਗਈ।
ਡਿਮਾਂਡ ਵੱਧ ਗਈ।
ਹੁਣ ਜੇ ਆਪਾਂ 53 10 ਦੀ ਲਾਈਏ, 2021 ਦੇ ਵਿੱਚ ਬੰਦ ਹੋਇਆ ਉਹ 8 8.25 ਲੱਖ ਦੇ, ਤੇ ਅੱਜ ਵੀ ਉਹਨਾਂ ਦੀ ਵਿਕ ਰਿਹਾ।
ਹਾਂਜੀ ਹਾਂਜੀ। ਨਹੀਂ ਵੈਸੇ 90 HP tractor ਦਾ ਵੈਸੇ ਹੀ ਕੰਪਨੀ ਵੱਲੋਂ ਨਵਾਂ ਆ ਰਿਹਾ ਜੀ।
ਜਿਹੜਾ ਇਹਨਾਂ ਨੇ ਨਵਾਂ ਲਾਂਚ ਕੀਤਾ ਜੀ ਟਰੈਕਟਰ, ਉਹਦੀ ਕੀਮਤ ਹੀ ਬਹੁਤ ਰੱਖੀ ਇਹਨਾਂ ਨੇ।
ਕਿੰਨੀ ਕੀਮਤ ਰੱਖੀ ਜੀ
23 ਤੋਂ 25 ਲੱਖ ਦੀ ਰੇਂਜ ਵਿੱਚ ਟਰੈਕਟਰ ਆ ਰਿਹਾ ਨਵਾਂ ਕੈਬਨ ਵਾਲਾ, ਜਿਹੜਾ ਸੋਨਾਲੀਕਾ CRD ਬਣਾਇਆ ਇਹਨਾਂ ਨੇ।
ਇਹਦਾ? ਸੋਨਾਲੀਕਾ ਦਾ ਜੀ। ਠੀਕ ਹੈ ਜੀ।
ਫਿਰ ਤਾਂ ਮਤਲਬ 10 ਲੱਖ ਰੁਪਏ ਸਸਤਾ ਬਣਦਾ ਉਹਦੇ ਨਾਲੋਂ, ਹੋਰ ਕੀ ਚਾਹੀਦਾ ਬੰਦੇ ਨੂੰ।
ਬਾਕੀ ਕੋਈ ਨਹੀਂ, ਅਸੀਂ ਮਾਣ ਤਾਣ ਕਰਾਂਗੇ। ਇਹ ਤਾਂ ਇਹ ਇਹੋ ਜਿਹੇ ਟਰੈਕਟਰ ਨੇ, ਜੇ ਇਹਦੇ 'ਚ ਤੁਸੀਂ ਨੀਵੇਂ ਮਾਡਲ ਲੈਣੇ ਆ ਨਾ, ਸਾਡੇ ਤੋਂ ਡੈਮੋ ਵਾਲੇ ਟਰੈਕਟਰ ਖੜੇ ਆ, ਵਿੱਚ 0 ਮੀਟਰ ਵੀ ਹੈਗੇ, ਵਿੱਚ ਚੱਲੇ ਹੋਏ ਵੀ ਹੈਗੇ, ਉਹ ਆਪਾਂ ਨੂੰ ਬਹੁਤ ਘੱਟ ਪੈ ਜਾਣਗੇ ਇਹਨਾਂ ਨਾਲੋਂ।
ਠੀਕ ਹੈ, ਠੀਕ ਹੈ ਜੀ।
ਉਹ ਜਿਹੜਾ ਭਰਾ ਆਏਗਾ ਕੋਈ ਵੀਡੀਓ ਦੇਖ ਕੇ, ਆਪਾਂ ਦੱਸਾਂਗੇ ਉਹਨਾਂ ਨੂੰ।
ਇਹਦੀ ਕਿੰਨੀ ਡਿਮਾਂਡ ਜੀ ਆਪਣੀ?
ਇਹ 1490 ਦਾ ਜੀ।
1490 ਦਾ।
ਹਾਂਜੀ।
ਵੀਰੋ, ਨਵਾਂ ਵੀਰ ਕਹਿੰਦਾ 25 ਲੱਖ ਦਾ ਏ। ਤੁਸੀਂ ਦੇਖ ਲਓ ਵੀ 10 ਲੱਖ ਰੁਪਏ ਦਾ ਤੁਹਾਨੂੰ ਫਾਇਦਾ ਹੋ ਰਿਹਾ ਜੇ ਮੇਰੇ ਭਰਾ ਨੇ ਲੈਣਾ ਹੈ। ਵੈਸੇ ਤਾਂ 90 HP ਦੇ ਵਿੱਚ ਨਵੇਂ ਤਾਂ ਵੈਸੇ ਹੀ ਜ਼ਿਆਦੇ।
ਇਹ ਜਦ ਇਹ ਟਰੈਕਟਰ ਨਿਕਲਿਆ ਸੀਗਾ ਜੀ, ਜਦ ਇਹਦੀ ਕੀਮਤ ਇੰਨੀ ਕੀ ਸੀਗੀ, 15 ਕੁ ਲੱਖ। ਇਹ ਟਰੈਕਟਰ ਜਦ ਨਿਕਲੇ ਸੀ।
ਠੀਕ ਹੈ, ਠੀਕ ਹੈ ਜੀ।
ਇਹ ਤਾਂ ਆਣੇ ਬੰਦ ਹੋ ਗਏ, ਡਿਮਾਂਡ ਵੱਧ ਗਈ, ਕੁਝ ਕੰਪਨੀਆਂ ਨੇ CRD ਦਾ ਨਵਿਆਂ ਦਾ ਰੇਟ ਵਧਾਤਾ।
ਠੀਕ, ਮਤਲਬ ਵੀਰੇ ਇਹ ਆਉਂਦੇ ਵੀ ਵੈਸੇ ਇੱਕ ਅੱਧੀ ਕੰਪਨੀ ਦੇ ਹੋਣੇ 90 HP ਦੇ ਵਿੱਚ ਕਿ ਸਾਰੇ ਨੇ ਕਰਤੇ?
90 HP ਦੇ ਆਂਦੇ ਨੇ ਜੀ ਜ਼ਿਆਦਾਤਰ। ਦੇਖੋ, ਸੋਨਾਲੀਕਾ ਨਿਕਲਦਾ ਹੈ, ਜੇ ਬਜਟ ਘੱਟ ਹੁੰਦਾ ਅਗਲਾ ਪ੍ਰੀਤ ਲੈ ਲੈਂਦਾ। ਬਾਕੀ ਹਾਲੈਂਡ ਜੌਂਡੀਅਰ ਨੇ ਬਹੁਤ ਮਹਿੰਗੇ ਨੇ ਉਹ।
ਠੀਕ ਹੈ, ਠੀਕ ਹੈ ਜੀ। ਤੇ ਨਾਲੇ ਕਹਿੰਦੇ ਵੀ CRD ਦੇ ਵਿੱਚ ਵੀ 75 HP ਤੱਕ ਜਾ ਰਿਹਾ ਜੀ।
90 HP launch ਕਰਤਾ ਇਹਨਾਂ ਨੇ, ਪਰ ਰੇਟ ਬਹੁਤ ਹੈ, ਗਲਤ ਹੈ, ਹਰ ਬੰਦਾ ਹੱਥ ਨਹੀਂ ਪਾ ਸਕਦਾ, ਇੰਨੀ ਇੰਨੀ ਰਕਮ ਕੌਣ ਲਾਊਗਾ?
ਕਰਤੇ ਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਅਗਲੇ ਟਰੈਕਟਰ।
ਆਹ ਜੌਂਡੀਅਰ ਦੇਖੋ ਜੀ,
ਇਧਰ 63 ਦੇ ਉੱਪਰ ਨਿਗਾਹ ਮਾਰਦੇ ਵੀ 4x4 ਦੇ ਵਿੱਚ ਖੜੇ ਆ ਵੀਰ ਉਹਨਾਂ ਕੋਲ।
ਆਹ ਜੌਂਡੀਅਰ ਲਿਆਂਦਾ ਜੀ ਇੱਕ
ਇਹ ਵੀ ਹੁਣ ਆਇਆ ਹੈ ਜੀ 50 55 ਜੀ।
50 55। ਇਹ ਬੰਦਾ ਕੋਈ ਦੇਖ ਕੇ ਇਹ ਨਹੀਂ ਕਹਿ ਸਕਦਾ ਵੀ ਇਹ ਟਰੈਕਟਰ ਇੰਨਾ ਪੁਰਾਣਾ ਹੈ। ਇਹ ਮਾਡਲ 2012 ਹੈ, ਟਾਇਰ ਵੀ ਨਾਲ ਦੇ ਆ ਇਹ।
ਇਹ ਕਿੰਨਾ ਮਾਡਲ? ਇਹ 12 ਮਾਡਲ ਆ ਜੀ ਇਹ।
ਹਾਂ, ਤੇ ਟਰੈਕਟਰ ਐਵੇਂ ਹੈ ਜਿਵੇਂ 18 19 ਮਾਡਲ ਟਰੈਕਟਰ ਹੋਵੇ, ਇੰਨਾ ਸਾਂਭਿਆ ਹੋਇਆ ਟਰੈਕਟਰ ਹੈ।
ਉਹੀ ਤਾਂ ਮੈਂ ਦੇਖੀ ਯਾਰ ਵੀ ਸਾਰਾ ਟਰੈਕਟਰ ਤਾਂ ਇਹਨ ਪਿਆ ਕੰਚ ਵਰਗਾ।
ਨਾਲ ਦੇ ਟਾਇਰ, ਫਸਟ ਓਨਰ, ਨੰਬਰ ਇਹਦਾ ਅੰਬਾਲੇ ਦਾ, NOC ਤੁਹਾਨੂੰ ਦਵਾਂਗੇ ਨਾਲ।
ਐਨਓਸੀ ਮਿਲੂਗੀ ਹੈ।
ਪਰ ਇਹੋ ਜਿਹਾ ਟਰੈਕਟਰ ਨਹੀਂ ਰੋਜ਼ ਰੋਜ਼ ਆਉਂਦਾ, ਇੰਨਾ ਸਾਫ਼ ਟਰੈਕਟਰ 12 ਮਾਡਲ ਦੇ ਹਿਸਾਬ ਨਾਲ। ਪਦਾਮ ਚੱਕ ਟਰੈਕਟਰ ਕਰਾ ਇਹਦੇ ਉਹ ਵੀ ਪਏ ਨੇ ਦੇਖੋ, ਹਾਲੇ ਇਹਦਾ ਕਲੱਚ ਵੀ ਨਾਲ ਦਾ ਟਰੈਕਟਰ ਦਾ।
ਇਹਦਾ ਟਰੈਕਟਰ ਸੋਹਣਾ ਹੀ ਬੜਾ ਜੀ, ਤੁਸੀਂ ਦੇਖ ਸਕਦੇ ਹੋ। ਕਲੱਚ ਤਾਂ ਖੁੱਲੀ ਨਹੀਂ ਹੈਗੀ।
ਕੁਛ ਨਹੀਂ ਖੁੱਲਿਆ, ਡੀਜ਼ਲ ਪੰਪ ਵੀ ਨਹੀਂ ਖੁੱਲਿਆ, ਕਲੱਚ ਵੀ ਨਹੀਂ ਖੁੱਲਿਆ। ਰਿਮਾਂ ਤੇ ਨਿਗਾਹ ਮਰਾਓ, ਜੇ ਕਿਸੇ ਪਾਰਟੀ ਨੇ ਲੈਣਾ, ਸ਼ੌਕੀਨ ਟਰੈਕਟਰ ਹੈ। ਆਹ ਦੇਖੋ, ਨਟ ਵੀ ਦੇਖੋ ਵੀ ਪਏ ਨੇ ਟਰੈਕਟਰ ਦੇ।
ਰਿਮ ਰੁਮ ਦੇਖ ਸਕਦੇ ਕੋ।
ਆਹ ਮਰਗਾਟਾਂ ਦੀ ਕੰਡੀਸ਼ਨ ਦੇਖੋ।
ਇਹ ਤਾਂ ਮੈਨੂੰ ਐ ਲੱਗਦਾ ਕੱਦੂ ਕੁੱਦੂ ਚੱਲਿਆ ਵੀ ਨਹੀਂ ਹੁੰਦਾ ਜੀ।
ਬਸ ਸਾਂਭ ਦੀ ਗੱਲ ਹੈ ਜੀ, ਹਰ ਬੰਦਾ ਸਾਂਭ ਕੋਈ ਰੱਖਦਾ, ਕੋਈ ਨਹੀਂ ਰੱਖਦਾ।
ਹਾਂਜੀ ਹਾਂਜੀ, ਸਹੀ ਗੱਲ।
ਇੰਨਾ ਸਾਫ਼ ਟਰੈਕਟਰ ਮਤਲਬ ਰੋਜ਼ ਰੋਜ਼ ਨਹੀਂ ਆਉਂਦਾ ਸਾਡੇ ਤੋਂ 12 ਮਾਡਲ ਦੇ ਹਿਸਾਬ ਨਾਲ।
ਇਹ ਕਿੰਨੇ ਦਾ ਬਣ ਜੂਗਾ ਜੀ ਇਹ?
ਇਹ 4.25 ਅਸੀਂ ਇਹਦੀ ਡਿਮਾਂਡ ਕਰਦੇ ਆ, ਜੇ ਕੋਈ ਭਰਾ ਵੀਡੀਓ ਦੇਖ ਕੇ ਆਂਦਾ ਮਾਣ ਤਾਣ ਜ਼ਰੂਰ ਕਰਾਂਗੇ। ਪਰ ਟਰੈਕਟਰ ਇਹ ਸਮਝ ਗਿਆ ਵੀ ਇਹੋ ਜਿਹਾ ਟਰੈਕਟਰ ਰੋਜ਼ ਨਹੀਂ ਮਿਲਦਾ, ਬਸ ਕੋਕਾ ਪੀਸ ਹੈ ਇਹਨੂੰ ਕਹਿੰਦੇ ਨੇ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਤੇ ਹਾਲੈਂਡ ਕਿਹੜੇ ਕਿਹੜੇ ਭਾਈ?
ਹਾਲੈਂਡ ਜੇ ਪੁਰਾਣੇ ਮਾਡਲ ਲੈਣੇ ਆ ਜੀ ਤਾਂ ਆਹ ਖੜੇ ਨੇ, ਜੇ ਉੱਚੇ ਮਾਡਲ ਲੈਣੇ ਆ ਤਾਂ ਦੂਜੀ ਦੁਕਾਨ ਤੇ ਲਾਏ ਹੋਏ ਨੇ। ਆਹ ਖੜਾ ਜੀ 2014।
ਇਹ 14 ਮਾਡਲ ਹੈ ਜੀ।
ਹਾਂਜੀ, ਸੁਪਰ ਹੈ ਜੀ, ਇਹ ਹੈ 3 ਸਪੀਡ ਵਾਲਾ ਹੈ। ਇਹਦੇ ਵੀ ਟਾਇਰ ਵਧੀਆ ਟਰੈਕਟਰ ਦੇ ਚਾਰੇ, ਫਸਟ ਓਨਰ ਹੈ।
ਠੀਕ ਠੀਕ।
ਇਹ 435 ਦਾ ਜੀ।
435 ਦਾ।
ਹਾਂਜੀ, 2014 3 ਸਪੀਡ। ਜੇ ਕਿਸੇ ਨੂੰ 2 ਸਪੀਡ ਚ ਚਾਹੀਦਾ ਹੈ ਫਿਰ 3602 ਖੜਾ ਆਪਣੇ ਤੋਂ। ਇਹਦੇ ਪਿਛਲੇ ਟਾਇਰ ਵਧੀਆ BKT ਦੇ ਤੇ ਅਗਲੇ ਟਾਇਰ ਨਾਲ ਦੇ ਹੀ ਆ।
ਠੀਕ ਹੈ, ਠੀਕ ਹੈ ਜੀ।
ਇਹ 15 ਮਾਡਲ ਹੈ।
15 ਮਾਡਲ ਹੈ ਜੀ।
ਇਹ ਵੀ 435 ਦਾ ਜੀ, ਜਾਂ ਜਿਹੜਾ ਮਰਜ਼ੀ ਲੈ ਜਾਓ।
ਇਹ ਮੈਸੀ ਵੇਲਾ ਇਹ ਵੀ ਹੁਣ ਇਹ ਤਾਂ ਬੜਾ ਪਾਈ ਦੀ ਵੀਡੀਓ ਆਪਾਂ ਨੇ।
ਮੈਸੀ 21 ਮਾਡਲ ਹੈ ਜੀ ਇਹ ਵਾਲਾ।
21 ਮਾਡਲ।
ਹਾਂਜੀ,
ਠੀਕ ਹੈ, ਠੀਕ ਹੈ ਜੀ।
21 ਮਾਡਲ ਟਰੈਕਟਰ ਹੈ, ਫਸਟ ਓਨਰ ਹੈ, 6,20,000 ਅਸੀਂ ਇਹਦੀ ਡਿਮਾਂਡ ਕਰਦੇ ਹਾਂ। ਬਾਕੀ ਜਿਹੜਾ ਕੋਈ ਵੀਡੀਓ ਦੇਖ ਕੇ ਆਏਗਾ, ਆਪਣੇ ਕੋਲ ਤਿੰਨ ਖੜੇ ਨੇ ਸਮਰਾਟ।
ਠੀਕ ਹੈ, ਠੀਕ ਹੈ ਜੀ।
ਬਾਕੀ ਆ ਅਰਜਨ ਆਇਆ ਜੀ ਇੱਕ, 2017 ਮਾਡਲ, PB 65 number, Mohali ਦਾ, ਫਸਟ ਓਨਰ ਹੈ।
ਠੀਕ ਹੈ ਜੀ।
ਨਾਲ ਦੇ ਟਾਇਰ ਨੇ, ਟਾਇਰ ਵੀ 70 ਪੈਸੇ ਪਏ ਨੇ ਨਾਲ ਦੇ। ਇਹ ਬਸ ਖੜਾ ਅੰਦਰ ਹੈ ਇਸ ਕਰਕੇ। ਜੇ ਕਿਸੇ ਭਰਾ ਨੇ ਲੈਣਾ ਹੈ, 6 ਲੱਖ ਤੇ 30,000 ਰੁਪਏ ਦਾ ਟਰੈਕਟਰ ਹੈ ਜੀ, ਨਾ ਸੌਰੀ, 5 ਲੱਖ 30,000 ਦਾ, 5.30 ਦਾ।
ਹਾਂਜੀ, 5.30 ਦਾ ਜੀ। ਠੀਕ ਹੈ, ਠੀਕ।
ਜੇ ਕਿਸੇ ਭਰਾ ਨੇ ਲੈਣਾ ਹੈ ਤਾਂ ਪੰਜਾਬ ਨੰਬਰ, ਫਸਟ ਓਨਰ, PB 65।
5.30 ਦਾ 605 ਨੋਵੋ ਦੇ ਵਿੱਚ ਟਰੈਕਟਰ।
ਹਾਂਜੀ, ਬਾਕੀ ਜੌਂਡੀਅਰ ਖੜਾ 4 ਵੀਲ ਛੋਟਾ, ਜੇ ਆਲੂਆਂ ਵਾਸਤੇ ਕਿਹਨੂੰ ਚਾਹੀਦਾ ਹੋਏ, ਇਹ 45 HP ਦਾ।
ਜੌਂਡੀਅਰ ਕਿਹੜਾ ਜੀ ਉਹ ਜੀ?
ਉਹ 50 45 ਹੈ ਜੀ, 4x4।
50 45। ਠੀਕ ਹੈ, ਠੀਕ ਹੈ ਜੀ।
4x4 50 45, 2017 model, ਚਾਰੇ ਟਾਇਰ ਨਾਲ ਦੇ, ਫਸਟ ਓਨਰ ਹੈ ਜੀ ਇਹ ਵੀ।
ਵੈਸੇ 50 45 ਤੇ 50 ਜਾਂ ਡੀ ਦੀ ਕਾਫੀ ਡਿਮਾਂਡ ਆਉਂਦੀ ਜਾਂ 4x4 ਦੀ।
ਇੱਕੋ ਹੀ 50 50 ਡੀ ਚ ਵੀ 14 ਦੇ ਟਾਇਰ ਆਉਂਦੇ ਆ ਜੀ, ਇਹਦੇ ਵੀ 14 ਦੇ ਟਾਇਰ ਨੇ।
ਠੀਕ ਹੈ ਜੀ,
ਇੱਕੋ ਟਾਇਰ, ਇੱਕੋ ਹੀ ਟਰੈਕਟਰ ਨੇ, ਬਸ ਇਹ 50 45, ਉਹ 50 50 ਡੀ ਹੈ।
ਠੀਕ ਹੈ, ਠੀਕ ਹੈ ਵੀ ਸੇਮ ਹੀ ਟਾਇਰਾਂ ਦੇ ਵਿੱਚ ਹੈ ਇਹ।
ਸੇਮ 14 ਦੇ ਟਾਇਰਾਂ ਜਾਂਦਾ ਇਹ ਵੀ।
ਠੀਕ ਹੈ, ਠੀਕ ਹੈ ਜੀ।
ਇਹ 4,90,000 ਦੀ ਡਿਮਾਂਡ ਹੈ। ਬਾਕੀ ਕੋਈ ਭਰਾ ਵੀਡੀਓ ਦੇਖ ਕੇ ਆਏਗਾ, ਮਾਣ ਤਾਣ ਜ਼ਰੂਰ ਕਰਾਂਗੇ। 2017 ਮਾਡਲ ਹੈ, ਫਸਟ ਓਨਰ ਹੈ।
ਇੱਕ ਤਾਂ 60 ਦਾ ਖੜਾ ਵੀਰ ਉਹਨਾਂ ਕੋਲ। ਤੁਸੀਂ ਇਹ ਵੀ ਟਰੈਕਟਰ ਬੜਾ ਘੈਂਟ ਆ। ਵੈਸੇ ਤਾਂ ਹੌਲੈਂਡ ਦੇ ਵਿੱਚ ਚਲੋ ਕਈ ਭਰਾ ਨੇ ਜਿਵੇਂ ਪਸੰਦ ਨਹੀਂ ਇਹ ਸੀਰੀਜ਼ ਨੂੰ ਕਰਦੇ ਹੈਗੇ, ਪਰ ਵੈਸੇ ਜਿੰਨੇ ਫੀਚਰ ਇਹ ਸੀਰੀਜ਼ ਦੇ ਵਿੱਚ ਨੇ ਮੇਰੇ ਹਿਸਾਬ ਨਾਲ, ਦੇਖੋ 60 ਲੱਗੇ ਇਹਦੇ ਵਿੱਚ ਆਉਂਦਾ ਚੇਂਜਰ ਦੇ ਵਿੱਚ, ਹੱਥ ਵਾਲਾ ਚੇਂਜਰ ਇਹਦੇ ਵਿੱਚ, ਫਲੈਟ ਪਲੇਟਫਾਰਮ ਆ। ਮੈਨੂੰ ਲੱਗਦਾ ਇਹਦੇ ਗੇਅਰ ਬਹੁਤ ਆਉਂਦੇ ਨੇ।
ਹਾਂਜੀ, ਉਹੀ 36 30 ਵਾਲੀ ਸਿਸਟਮ ਆ, ਬਸ ਇਹਦੇ ਇੱਕ ਚੇਂਜਰ ਆ ਗਿਆ, ਇੱਕ ਪੀਟੀਓ ਡਬਲ ਆ ਗਈ ਇਹਦੇ।
ਠੀਕ ਹੈ ਜੀ, ਤੇ
ਇਹ 2017 ਮਾਡਲ ਹੈ, ਪੰਜਾਬ ਨੰਬਰ ਹੈ, ਸਾਰਾ ਟਰੈਕਟਰ ਓਰੀਜਨਲ ਹੈ ਜੀ, ਟਾਇਰ ਵੀ ਨਾਲ ਦੇ ਆ ਟਰੈਕਟਰ ਦੇ ਹਲੇ।
ਠੀਕ ਹੈ ਜੀ। ਟਾਇਰ ਵੀ ਨਾਲ ਦੇ ਨੇ, 2200 ਘੰਟੇ ਚੱਲਿਆ ਹੋਇਆ ਹੈ।
2200 ਘੰਟੇ ਟਰੈਕਟਰ ਚੱਲਿਆ ਜੀ। ਆਖਾ ਬਸ ਇਹ ਧੋਣ ਧੂਣ ਵਾਲਾ ਹੀ ਖੜਾ ਹਲੇ। ਆ ਟਾਇਰਾਂ ਤੇ ਵੀ ਇੱਕ ਵਾਰ ਚੈੱਕ ਕਰਵਾ ਦਿਓ। ਆ ਦੇਖੋ, ਮਾਡਲ ਲਿਖਿਆ ਹੋਇਆ 17,
ਇਹਦੇ ਵਿੱਚ ਟਾਇਰਾਂ ਦੇ 17 ਮਾਡਲ ਲਿਖਿਆ ਹੋਇਆ ਹੈ।
17 ਮਾਡਲ, ਪੰਜਾਬ ਨੰਬਰ। ਇਹ ਆਪਾਂ ਦੇਣ ਵਾਲੀ ਗੱਲ ਕਰ ਲੈਂਦੇ ਜੀ, ਜੇ ਕਿਸੇ ਭਰਾ ਨੇ ਲੈਣਾ। ਦੇਖੋ, ਸਾਡੇ ਕਸਟਮਰ ਨੇ ਦੂਰੋਂ ਦੂਰੋਂ ਆਉਂਦੇ ਨੇ ਜਿਹੜੇ।
ਠੀਕ ਹੈ ਜੀ।
ਇਹ ਆਪਾਂ 6.25 ਲੱਖ ਦਾ ਟਰੈਕਟਰ ਦੇ ਦਾਂਗੇ। ਜੇ ਕਿਸੇ ਭਰਾ ਨੇ ਘੱਟ ਬਜਟ ਦੇ ਵਿੱਚ 4x4 company ਵਾਲਾ ਟਰੈਕਟਰ ਲੈਣਾ ਹੈ ਤਾਂ ਸਾਡੇ ਤੋਂ ਹਾਜ਼ਰ ਹੈ, ਆ ਕੇ ਲੈ ਜਾਓ। ਲੋਨ ਕਰਾਉਣਾ ਹੈ, ਉਹ ਵੀ ਹੋ ਜਾਏਗਾ ਇਸ ਤੇ।
ਵੈਸੇ
ਪੰਜਾਬ ਨੰਬਰ ਟਰੈਕਟਰ ਹੈ,
60 HP ਦਾ ਮੈਨੂੰ 6.5 ਲੱਖ ਚ ਮਿਲਦਾ ਨਹੀਂ ਹੈਗਾ ਜੀ, ਚਾਹੇ ਬ੍ਰਾਂਡ ਹੌਲੈਂਡ ਦਾ ਹੌਲੈਂਡ, ਸਹੀ ਗੱਲ ਹੈ ਜੀ।
ਨਾਲੇ ਬ੍ਰਾਂਡ ਆ ਗਿਆ ਜੀ ਟਰੈਕਟਰ, ਹਾਲੈਂਡ ਦਾ ਨਾਮ ਚੱਲਦਾ। ਬਾਕੀ ਸੋਨਾਲੀਕਾ ਦਾ ਇੱਕ ਵਾਰ ਕੈਮਰਾ ਘੁਮਾ ਦਿਓ, ਇਹ ਲਿਆਂਦਾ ਹੀ ਹਾਲੇ। ਇਹ ਕੰਪਨੀ ਦੇ ਡੈਮੋ ਟਰੈਕਟਰ ਨੇ, ਇਹ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ। 90 75 0 ਮੀਟਰ ਸਾਰੇ ਹੈਗੇ।
ਇਹ ਬੜੇ ਝੋਟੇ ਨੇ 90 90 ਪਾਵਰ ਦੇ, 75 ਪਾਵਰ ਦੇ।
ਇਹ ਅਗਲੀ ਵੀਡੀਓ ਤੁਹਾਨੂੰ ਰੈਡੀ ਕਰਕੇ ਦਿਖਾਵਾਂਗੇ ਜੀ, ਹਾਲੇ ਸਟਾਰਟ ਕਰੇ ਨਹੀਂ ਅਸੀਂ।
ਇਹ ਰੈਡੀ ਹੋ ਗਏ, ਆਪਾਂ ਇੱਕ ਲਾਈਨ ਦੇ ਵਿੱਚ ਲਾ ਕੇ ਇਹਨਾਂ ਨੂੰ ਕਾਫੀ ਟਰੈਕਟਰ ਨੇ ਵੀਰ ਉਹਨਾਂ ਕੋਲ, ਬਣਾਵਾਂਗੇ ਦੀ ਵੀਡੀਓ ਤੁਹਾਨੂੰ।
ਇੱਕ ਆਹ ਟਰੈਕਟਰ ਦਾ ਵੀ ਆਪਾਂ ਪਿਛਲੀ ਵਾਰ ਵੀਡੀਓ 'ਚ ਰੇਟ ਨਹੀਂ ਦੱਸਿਆ ਸੀ।
ਇਹ ਵੀ 90-10 ਹੈ, ਥੋੜਾ ਬਹੁਤਾ ਉੱਪਰੋਂ ਤਿਆਰ ਮੰਗਦਾ, ਤਿਆਰੀ ਮੰਗਦਾ ਟਰੈਕਟਰ ਇਹ। ਇੰਜਨ ਗੇਅਰ ਸਹੀ ਹੈ, ਮਾਡਲ 2018 ਹੈ। ਇਹ ਵੀ ਟਰੈਕਟਰ ਭਾਅ 'ਚ ਹੈ, ਅਸੀਂ 8 ਲੱਖ ਰੁਪਏ ਦੀ ਡਿਮਾਂਡ ਕਰਦੇ ਹਾਂ। ਜੇ ਕਿਸੇ ਭਰਾ ਨੇ ਲੈਣਾ ਹੈ ਵੀ ਲੈ ਸਕਦਾ ਇਹ ਟਰੈਕਟਰ। ਇਹ ਟਰੈਕਟਰ ਰੋਜ਼ ਰੋਜ਼ ਮਿਲਦਾ ਨਹੀਂ, 90-10 ਬਹੁਤ ਘੱਟ ਪੀਸ ਨੇ। ਇਹ ਲਿਆ ਕੇ 8 ਲੱਖ ਅਸੀਂ ਮੰਗਦੇ ਹਾਂ, ਮਾਣ ਤਾਣ ਕਰਾਂਗੇ।
8 ਲੱਖ ਦਾ 90 ਦਾ। ਵੀਰੋ ਵੈਸੇ
ਦੇਖੋ ਜੀ, ਲੱਖ ਰੁਪਈਆ ਵੀ ਬੰਦਾ ਉੱਪਰ ਲਾ ਦਿੰਦਾ ਹੈ, ਫਿਰ ਵੀ 9 ਲੱਖ ਚ ਪੈ ਗਿਆ, ਫਿਰ ਅਸੀਂ ਘਟਾਵਾਂਗੇ ਵੀ, ਫਿਰ ਵੀ 90-10 ਟਰੈਕਟਰ ਹੈ ਜੀ।
9 ਲੱਖ ਦੇ ਵਿੱਚ ਪੈ ਗਿਆ ਜੀ, ਘਟਾਵਾਂਗੇ।
ਅੱਜ ਨਵੇਂ ਦੀ ਕੀਮਤ ਜਿਹੜੀ ਹੈ 4x4 20 plus ਹੈ ਇਹਦੀ ਕੀਮਤ।
20 ਪਲੱਸ ਆ ਜੀ, ਉਹੀ ਤਾਂ ਮੈਂ ਕਹਿ ਰਿਹਾ ਵੀ ਸਾਲੇ ਉੱਤੇ weight ਦੇਖੋ ਵੀ 40 ਕਿਲੋ ਦੀ ਪਲੇਟ ਆ, 4 ਕੁਆਂਟਲ ਦਾ ਹਾਲੇ ਉੱਪਰ weight ਲੱਗਿਆ ਬਾਈ ਪੂਰੇ।
ਹਾਂਜੀ, ਇੰਜਣ ਤੇ ਨਿਗਾਹ ਮਰਾਓ, ਇੰਜਣ ਖਲੇ ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ। ਉਹ ਦੇਖੋ ਕਲੱਚ ਵੀ ਨਾਲ ਦਾ, ਆਪਾਂ ਬੇਗੌਰੀ ਚ ਖੜਾ ਹੈ, ਮਿਲ ਚ ਚੱਲਿਆ ਪਿਆ ਟਰੈਕਟਰ ਹੈ। ਉੱਪਰੋਂ ਹਾਲਤ ਖਰਾਬ ਹੈ, ਇੰਜਣ ਗੇਅਰ ਦਾ ਬਿਲਕੁਲ ਓਕੇ ਹੈ।
ਮੈਂ ਕਹਿੰਦਾ ਜਿਹਦੇ ਪਰ 50,000 ਰੁਪਏ ਬੰਦਾ ਲਾ ਦੇਵੇ ਤਾਂ ਲੱਖ ਰੁਪਏ ਲਾ ਕੇ ਤਾਂ ਵੀ ਮਾੜਾ ਨਹੀਂ ਹੈਗਾ ਟਰੈਕਟਰ,
ਲੱਖ ਰੁਪਏ ਲਾਓ ਜੀ ਤੁਸੀਂ ਮੋਟਾ ਜਿਹਾ। ਹਾਂ, ਪਿਛਲੇ ਟਾਇਰ ਸਹੀ ਨੇ, ਜੇ ਕਿਸੇ ਭਰਾ ਨੇ ਪਾਉਣੇ ਆ ਨਵੇਂ ਉਹ ਵੀ ਪਵਾ ਸਕਦਾ। ਪਿਛਲੇ ਟਾਇਰ ਸਹੀ ਨੇ, ਅਗਲੇ ਟਾਇਰ ਬਿਲਕੁਲ ਖਤਮ ਨੇ। ਲੱਖ ਦੀ ਥਾਂ ਤੇ ਡੇਢ ਵੀ ਲੱਗ ਗਿਆ ਤਾਂ ਵੀ ਕੋਈ ਮਾੜਾ ਨਹੀਂ ਜੀ।
ਤੇ ਤਾਂ ਵੀ ਕੋਈ ਮਾੜਾ ਨਹੀਂ ਹੈਗਾ ਜੀ।
ਐਡੀ ਵੱਡੀ ਪਾਵਰ ਦਾ ਟਰੈਕਟਰ ਕਿੱਥੇ ਮਿਲਦਾ?
ਇਹਦਾ ਵੈਸੇ ਮਿਲਦੇ ਨਹੀਂ ਹੈ ਜੀ ਮੇਰੇ ਹਿਸਾਬ ਨਾਲ ਹੁਣ।
ਇਹ ਵੀ ਡੈਮੋ ਵਾਲਾ ਟਰੈਕਟਰ ਹੈ ਜੀ, 60-60।
ਠੀਕ ਹੈ ਜੀ, ਇਹ ਵੀ ਡੈਮੋ ਵਾਲਾ ਹੈ ਜੀ।
ਇਹ 3 ਸਪੀਡ ਹੈ, ਡੈਮੋ ਟਰੈਕਟਰ ਹੈ, ਸਿੱਧਾ ਕੰਪਨੀ ਦੇ ਬਿੱਲ ਕੱਟੇ ਜਾਣਗੇ। ਉਹੀ ਪ੍ਰੋਸੈਸ ਉਹਨਾਂ ਵਾਲਾ ਜੀ ਜਿਹੜੇ ਡੈਮੋ ਦੇ ਟਰੈਕਟਰ ਹੁੰਦੇ ਨੇ ਸਾਰੇ। ਇਹ ਕਿਸੇ ਭਰਾ ਨੂੰ ਚਾਹੀਦਾ, ਇਹ ਵੀ ਰੇਟ 'ਚ ਬਣ ਜਾਏਗਾ ਟਰੈਕਟਰ।
ਠੀਕ ਹੈ, ਠੀਕ ਹੈ ਜੀ। ਇਹ ਕਿੰਨੇ ਦਾ ਬਣ ਜੂਗਾ ਜੀ?
ਆਈ 3.25, 3.30, 35 ਰੇਂਜ 'ਚ ਇਹ ਵੀ ਬਣ ਜਾਏਗਾ।
ਲਓ ਵੀਰੋ, 3, 3.25 ਦਾ ਟਰੈਕਟਰ ਤੁਸੀਂ ਹਿਸਾਬ ਲਾ ਲਓ ਵੀ 60 HP ਦਾ। ਤਾਂ ਟਰੈਕਟਰ ਦੇਖੋ ਵੀ ਕਿੰਨਾ ਉੱਚਾ ਲੰਬਾ ਚੌੜਾ ਫਲੈਟ ਪਲੇਟਫਾਰਮ ਦੇ ਵਿੱਚ ਆ, 3 ਸਪੀਡ ਦੇ ਵਿੱਚ ਆ।
60-60 3 ਸਪੀਡ ਡੈਮੋ ਟਰੈਕਟਰ ਨੇ ਸਾਡੇ ਕੋਲ ਜਿਹੜੇ ਆ ਤੁਹਾਨੂੰ ਸੋਨਾਲੀਕਾ ਦਿਖਾਏ ਨੇ ਜਾਂ ਹਾਲੈਂਡ ਦਿਖਾਏ ਨੇ, ਸਾਰੇ ਡੈਮੋ ਦੇ ਚੱਲਦੇ ਨੇ। ਉਹ ਫਿਰ ਸਾਨੂੰ ਡੀਲਰ ਬਣਾਇਆ ਪਿਆ, ਸਬ ਡੀਲਰ, ਉਹ ਕੰਪਨੀ ਸਾਨੂੰ ਆਪਸ਼ਨ ਕਰ ਦਿੰਦੀ ਆ, ਫਿਰ ਅਸੀਂ ਅੱਗੇ ਵੇਚ ਦਿੰਦੇ।
ਠੀਕ ਹੈ, ਠੀਕ ਹੈ ਜੀ।
ਅੱਜ ਤੁਹਾਨੂੰ ਦੂਜੇ ਦਿਖਾਈਏ। ਆ ਹੁਣ ਇਹ ਵੀ ਡੈਮੋ ਟਰੈਕਟਰ ਨੇ ਦੇਖੋ, ਇਹ ਨੋਇਡਾ ਕੰਪਨੀ ਜਿਹੜੀ ਹਾਲੈਂਡ ਦੀ ਕੰਪਨੀ ਹੈ ਨੋਇਡਾ ਦੀ, ਇਹ ਨੋਇਡਾ ਦੀ ਨੰਬਰ ਹੈ ਟਰੈਕਟਰ ਦਾ।
ਇਹ ਸਾਰੇ
ਇਹ ਡੈਮੋ ਵਾਲੇ ਟਰੈਕਟਰ ਨੇ। ਇਹ ਹੁਣ ਇਹਦੀਆਂ ਐਨਓਸੀਆਂ ਨਾਲ ਮਿਲਣਗੀਆਂ, ਨੰਬਰ ਲੱਗੇਗਾ ਨਵਾਂ।
ਠੀਕ ਹੈ, ਠੀਕ ਹੈ,
ਇਹ ਜਿਹੜੇ ਕੰਪਨੀ 'ਚ ਮਾਲ ਰਹਿ ਜਾਂਦਾ ਹੈ ਪੁਰਾਣੇ ਕੋਟੇ ਵਾਲਾ ਜਾਂ ਡੈਮੋ ਚੱਲਦੇ ਨੇ, ਉਹ ਅਸੀਂ ਟਰੈਕਟਰ ਖਰੀਦ ਲੈਂਦੇ ਆ। ਡੈਮੋ ਟਰੈਕਟਰ ਦੂਜੇ ਟਰੈਕਟਰ ਨਾਲੋਂ ਵਧੀਆ ਹੁੰਦਾ ਜੋੜ 'ਚ, ਜਿਹੜਾ ਸਿਲੈਕਟਡ ਪੀਸ ਰੱਖਦੇ ਨੇ ਡੈਮੋ ਵਾਲੇ।
ਠੀਕ ਹੈ। ਆ ਜੋੜ ਤਾਂ ਸਹੀ ਗੱਲ ਹੈ ਜੀ। ਇਹਦੇ ਪੰਜਾਬ ਨੰਬਰ ਲਾ ਜੂਗਾ ਹੈ ਜੀ,
ਹਾਂ, ਇਹਦੀ ਐਨਓਸੀ ਨਾਲ ਮਿਲੇਗੀ। ਇਹ ਕੰਪਨੀ ਦੀ ਨਾਮ ਹੈ, ਹਾਲੈਂਡ ਕੰਪਨੀ ਦੀ ਰਜਿਸਟਰਡ ਨੇ, ਇਹਦੀ ਕਾਪੀ ਕੰਪਨੀ ਦਾ ਹੀ ਨਾਮ ਹੈ।
ਇਹ ਕੰਪਨੀ ਦੇ ਨਾਮ ਰਜਿਸਟਰ ਦੇ।
ਹਾਂਜੀ।
ਠੀਕ ਹੈ, ਠੀਕ ਹੈ ਜੀ।